ਹਰਿਆਣੇ ਦੇ ਵਿੱਚ ਸਾਡੀ ਕਲਸ਼ ਅਸਤੀ ਯਾਤਰਾ ਚੱਲ ਰਹੀ ਉਹ 5ਵੇਂ ਦਿਨ ਵਿੱਚ ਆ ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੋਸਾ ਰਾਜਸਥਾਨ ਦੇ ਵਿੱਚ 26 ਨੂੰ 100 ਇੱਕ ਜਿਹੜੀ ਆ ਸ਼ੀਧੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ 27 ਨੂੰ ਸ਼ਿਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ ਔਰ ਇਹਦੇ ਨਾਲ 23 ਮਾਰਚ ਨੂੰ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿਕਦੇਵਦਾ ਸ਼ਹੀਦੀ ਦਿਹਾੜਾ ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਮਤਾਵਾਂ ਭੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ ਉਹ ਦਿਨ ਬਰਜਰੰਗ ਪੂਨੀਆਂ ਸਪੈਸ਼ਲ ਸਾਡੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ ਪਹੁੰਚਣਗੇ ਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਮਹਾਪੰਚਾਇਤਾਂ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ ਜਿਵੇਂ ਉਹਨਾਂ ਨੇ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ ਇਹ ਮਸਲੇ ਸਾਡੇ ਐਮਐਸਪੀ ਦੇ ਮਸਲੇ ਅਰ ਕਿਉਂਕਿ ਅਸੀਂ ਚਾਹੁੰਦੇ ਹਾਂਗੇ ਕਿ ਐਤਕੀ ਕੋਈ ਜਾਤ ਦੇ ਨਾਂ ਤੇ ਕੋਈ ਧਰਮ ਦੇ ਨਾਂ ਤੇ ਕੋਈ ਜਿਹੜਾ ਵਾ ਇਹ ਗਰੀਬੀ ਦੇ ਨਾਂ ਤੇ ਕੋਈ ਜਿਹੜਾ ਵਾ ਹੋਰ ਮੁੱਦਿਆਂ ਦੇ ਨਾਂ ਤੇ ਲਕਸ਼ਣਾ ਨਾ ਘੁੰਮਣ ਅਰ ਕਿ ਕਿਸਾਨਾਂ ਦੇ ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਦੇਸ਼ ਦੀ ਲਕਸ਼ਣ ਘੁੰਮੇ ਜਿਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋ ਆ ਜਿਹੜਾ ਅੱਜ ਅਸੀਂ ਫੈਸਲਾ ਕੀਤਾ ਸੀ ਵੀ ਸਾਡਾ ਅੰਦੋਲਨ ਬਹੁਤ ਜ਼ਿਆਦਾ ਲੰਮਾ ਚੱਲਣਾ ਵਾ ਇਦੇ ਵਾਸਤੇ 10 ਨੂੰ 20 ਨੂੰ 30 ਨੂੰ ਹਰ ਮਹੀਨੇ ਸਾਡੇ ਜਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਬਿਆਸ ਤੋਂ ਰਵਾਨਾ ਹੋਣਗੇ ਤੁਸੀਂ ਦੇਖ ਰਹੇ ਹੋ ਅੱਜ 800 ਤੋਂ ਲੈ ਕੇ 1000 ਦੇ ਵਿੱਚ ਸਾਡਾ ਦੋਵਾਂ ਥਾਮਾਂ ਤੋਂ ਤੇ ਹੋਰ ਹੋਰ ਰੰਗਾਂ ਨਾਲ ਵੀ ਜਥਾ ਜਿਹੜਾ ਬਹੁ ਸ਼ੰਭੂ ਬਾਰਡਰ ਵੱਲ ਅੰਮ੍ਰਿਤਸਰ ਤੋਂ ਕੱਲਾ ਗਰਦਾਸਪੁਰ ਤੋਂ ਅੱਡ ਫਿਰੋਜ਼ਪੁਰ ਤੋਂ ਅੱਡ ਕਪੂਰਥਲੇ ਤੋਂ ਜਲੰਧਰ ਤੋਂ ਹੁਸ਼ਿਆਰਪੁਰ ਤੋਂ ਮੋਗੇ ਤੋਂ ਇਦੋਂ ਗਾਂ ਜਲਾਲਾਬਾਦ ਤੋਂ ਲਗਭਗ 11 ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਥੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਇੱਕ ਜਥੇਬੰਦੀ ਨੇ ਇਸ ਤਰ੍ਹਾਂ ਕਮਮ ਦੇ ਐਸਕੇਮ ਰਾਜਨੀਤਿਕ ਦੇ ਇਹ ਅੱਡ-ਅੱਡ ਪੰਜਾਬ ਦੇ ਵਿੱਚੋਂ ਲਗਭਗ 31 ਜਥੇਬੰਦੀਆਂ ਦੋਵਾਂ ਫੋਨਮਾਂ ਵਿੱਚ ਹੈਗੀਆਂ ਉਹਨਾਂ ਦੇ ਜਥੇ ਜਿਹੜੇ ਆ ਉਹ ਸ਼ੰਭੂ ਬਾਰਡਰਵਾਲ ਜਾਣਗੇ ਤਾਂ ਲਗਾਤਾਰ ਕਿਸਾਨ ਗਰਮੀਆਂ ਵਾਸਤੇ ਪੱਖੇ ਵੀ ਲੈ ਕੇ ਆਏ ਹੈ ਔਰ ਜਿਹੜਾ ਕਛੂਆ ਆਪਾਂ ਥੱਲੇ ਲਾਉਨੇ ਉਹਨੇ ਮੱਛਰ ਵਾਸਤੇ ਉਹਦਾ ਪ੍ਰਬੰਧ ਵੀ ਹੈਗਾ ਆਟੋਮਾਸ ਵਰਗਾ ਵੀ ਲੈ ਹੋ ਤੇ ਗਰਮੀਆਂ ਦੇ ਕੱਪੜੇ ਵੀ ਸੀ ਲੇਲੇ ਹੋਗੇ ਤਾਂ ਲੰਮਾ ਅੰਦੋਲਨ ਲੜਨ ਵਾਸਤੇ ਸਾਡੀ ਪੂਰੀ ਤਿਆਰੀ ਹੈਗੀ ਆ ਪਰ ਲੰਬੇ ਅੰਦੋਲਨ ਦੀ ਆਪਾਂ ਪੂਰੀ ਤਿਆਰੀ ਕਰਕੇ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀਆਂ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ ਦੇਖੋ ਚੋਣ ਜਾਬਤੇ ਦਾ ਆਪਣੇ ਤੇ ਕੋਈ ਅਸਰ ਨਹੀਂ ਹੈਗਾ 40 ਦਿਨ ਸਰਕਾਰ ਨੂੰ ਦਿੱਤੇ ਸੀਗੇ ਅੰਦੋਲਨ ਬਿਲਡ ਹੋ ਗਿਆ ਜੂਨ ਦੇ ਵਿੱਚ ਨਵੀਂ ਸਰਕਾਰ ਆ ਜਣੀ ਆ ਉਦੋਂ ਤੱਕ ਅਸੀਂ ਅੰਦੋਲਨ ਨੂੰ ਹੋਰ ਵੱਡਾ ਤੇ ਵਿਸ਼ਾਲ ਕਰਾਂਗੇ ਪੂਰੇ ਦੇਸ਼ ਵਿੱਚ ਮਹਾਪੰਚਾਇਤਾਂ ਸਿੱਧੀ ਸਮਾਗਮ ਕਰਾਵਾਂਗੇ ਔਰ ਜਦੋਂ ਕੋ ਨਵੀਂ ਸਰਕਾਰ ਆਊਗੀ ਜਿੱਥੇ ਅੱਜ ਅੰਦੋਲਨ ਖੜਾ ਉੱਥੇ ਹੋਰ ਵੱਡਾ ਹੋਊਗਾ ਪਹਿਲੀ ਵਾਰ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਏਜੰਡਿਆਂ ਤੇ ਲਕਸ਼ਣ ਹੋਊਗੀ ਜਿਹਦਾ ਸਾਨੂੰ ਇਹ ਮੋਰਚਾ ਜਿੱਤਣ ਵਿੱਚ ਫਾਇਦਾ ਹੋਊਗਾ ਦੇਖੋ ਸਾਡਾ ਸਪਸ਼ਟ ਹੈਗਾ ਵੀ 4 ਜੂਨ ਨੂੰ ਇੱਥੇ ਕੱਲੂਕਾਰ ਆ ਮਨਾਇਆ ਜਾਂਦਾ ਸਟੇਟ ਨੇ ਜਿਹੜਾ ਘਟ ਗਿੰਤੀਆਂ ਦੇ ਇੱਕ ਵੱਡੇ ਸਥਾਨ ਤੇ ਹਮਲਾ ਕਰਕੇ ਲੋਕਾਂ ਦਾ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਇਹ ਦਿਨ ਆ ਪੰਜਾਬੀ ਉਹ ਦਿਨ ਤੇ ਜਿਹੜੀ ਪਾਰਟੀ ਜਿੱਤੂਗੀ ਉਹ ਦਿਨ ਭੰਗੜੇ ਪਾਉਗੀ ਬੇਸਿਕਲੀ ਗੱਲ ਤਾਂ ਤੁਹਾਨੂੰ ਪਤਾ ਤੋਂ ਮੈਨੂੰ ਲੱਗਦਾ ਪੰਜਾਬ ਦੇ ਪੰਜਾਬੀਆਂ ਦੇ ਸੈਂਟੀਮੈਂਟ ਨੂੰ ਧਿਆਨ ਵਿੱਚ ਰੱਖਦੇ ਆਂ ਦੇਸ਼ ਦੁਨੀਆ ਵਿੱਚ ਸਰਕਾਰ ਨੂੰ ਬਹੁੜ ਵਿਚਾਰਨਾ ਚਾਹੀਦਾ ਫੈਸਲੇ ਬਾਰੇ ਇਹ ਚ ਕਹਿਣਾ ਚਾਹਾਂਗੇ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਉਹ ਮਨਵਾਉਣ ਜਾ ਰਹੇ ਆਂ ਅਸੀਂ ਇਹਨਾਂ ਦੇ ਨਾਲ ਆ ਤੇ ਜਿਹੜਾ ਅਪ੍ਰੈਲ ਦਾ ਮਹੀਨਾ ਹੁਣ ਵਾਢੀ ਸ਼ੁਰੂ ਹੋ ਜਾਣੀ ਆ ਤੇ ਅਸੀਂ ਸਾਰਾ ਅਪ੍ਰੈਲ ਦਾ ਮਹੀਨਾ ਉੱਥੇ ਰਵਾਂਗੇ ਡਟ ਕੇ ਰਵਾਂਗੇ ਅਸੀਂ ਬੀਬੀਆਂ ਨੇ ਉੱਥੇ ਮੋਰਚਾ ਸੰਭਾਲਣਾ ਵਾ ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਆ ਕੇ ਆਪਣੀ ਜਿਹੜੀ ਹੈ ਕਟਾਈ ਹੈ ਕਣਕ ਦੀ ਕਰਨਗੇ ਤਰਾਂ ਦੇ ਵਿੱਚ ਬੀਬੀ ਚੂਲਾ ਚੌਂਕਾ ਸਾਹਿਬ ਦੇ ਛੱਤ ਕੇ ਬੱਚੇ ਛੱਤ ਕੇ ਜਾ ਰਹੇ ਨੇ ਕਿ ਬਈ ਇਹ ਸਾਡੀ ਮਜਬੂਰੀ ਆ ਅਸੀਂ ਛੱਡ ਕੇ ਜਾ ਰਹੇ ਅਸੀਂ ਆਂਡ ਗਵਾਨ ਸਾਰਿਆਂ ਨੂੰ ਕਹਿਤਾ ਵਾ ਕਿ ਤੁਸੀਂ ਸਾਡੇ ਬੱਚੇ ਸੰਭੋ ਅਸੀਂ ਉੱਥੇ ਮੋਰਚਾ ਸੰਭਾ ਗਿਆ ਕਿਉਂਕਿ ਸਰਕਾਰਾਂ ਉਵੇਂ ਤਾਂ ਮੰਨਣ ਆਲੀਆਂ ਨਹੀਂ ਕਹਿੰਦੇ ਨਾ ਕਿ ਜੇ ਇਹ ਬੀਬੀਆਂ ਨੂੰ ਅੱਗੇ ਟਾਰਗੇਟ ਕਰਕੇ ਫਿਰ ਅੱਗੇ ਮੋਰਚਾ ਨਹੀਂ ਇਹ ਬੀਬੀਆਂ ਦਾ ਸਾਡਾ ਸਾਡਾ 50% ਜਿਹੜਾ ਉਹ ਸਾਡਾ ਆਪਣਾ ਵਾ ਕਿਉਂਕਿ ਜਿਹੜਾ ਫਸਲਾਂ ਦੀ ਜਿਹੜੀ ਜਿੰਨੀ ਕਮਾਈ ਆ ਉਹ ਸਾਡੇ ਕੋਲ ਆਉਂਦੀ ਹੈ ਜਦੋਂ ਸਾਨੂੰ ਕੋਈ ਕਮਾਈ ਦਾ ਸਾਧਨ ਸਾਡੇ ਕੋਲ ਪੈਸੇ ਆ ਹੀ ਨਹੀਂ ਰਹੇ ਪੂਰੇ ਸਾਨੂੰ ਫਸਲ ਦਾ ਰੇਟ ਹੀ ਪੂਰਾ ਨਹੀਂ ਮਿਲਿਆ ਅਸੀਂ ਕਿੱਥੋਂ ਘਰ ਖਰਚ ਚਲਾਈਏ ਅਸੀਂ ਕਿੱਥੋਂ ਆਪਣੇ ਬੱਚੇ ਪੜਾਈਏ ਕੀ ਕਰੀਏ ਦੱਸੋ ਸੰਘਰਸ਼ ਨੂੰ ਮਜ਼ ਮਤਲਬ ਸਾਰੇ ਹੀ ਡੱਟ ਕੇ ਸਾਰਾ ਸਾਰਾ ਪਰਿਵਾਰ ਆਵਾਂਗੇ ਉਰੇ ਇੱਥੇ ਮਤਲਬ ਸ਼ੰਭੂ ਤੇ ਸਾਰਾ ਸਾਰਾ ਪਰਿਵਾਰ ਆ ਕੇ ਬਹਿ ਜਾਗੇ ਜਿੰਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਜੇ ਸਾਡੀਆਂ ਫਸਲਾਂ ਨੂੰ ਐਮਐਸਪੀ ਗਰੰਟੀ ਨਾ ਦਿੱਤੀ ਤਾਂ ਕਿਉਂਕਿ ਸਾਨੂੰ ਸਾਡੀ ਜ਼ਰੂਰਤ ਹੈ ਦੇਖੋ ਹੁਣ ਅਸੀਂ 6 ਮਹੀਨੇ ਜਿਹੜਾ ਵਾ ਉਹ ਫਸਲ ਤਿਆਰ ਕਰਦੇ ਆ ਤਾਂ ਸਾਨੂੰ ਰੇਟ ਕੀ ਦਿੱਤਾ ਜਾ ਰਿਹਾ ਵਾ ਮਾਤ 2100 ਰੁਪਿਆ ਤੇ ਉਹੀ ਜਿਹੜੀ ਫਸਲ ਹੈ ਜਦੋਂ ਕਾਰਪੋਰੇਟ ਘਰਾਂ ਦੇ ਕੋਲ ਚਲੀ ਜਾਂਦੀ ਆ ਤਾਂ ਉਸ ਦਾ ਰੇਟ 4500 5000 ਰੁਪਏ ਪੈਕਟਾਂ ਦੇ ਵਿੱਚ ਬੰਦ ਹੋ ਕੇ ਤੁਸੀਂ ਆਲੂ ਦਾ ਹਿਸਾਬ ਲਾ ਲਓ ਆਲੂ ਕਿੰਨੇ ਨੂੰ ਕਿਲੋ ਸਾਡਾ 4.5 ਰੁਪਏ ਕਿਲੋ ਜਾ ਰਿਹਾ ਵਾ ਉਹ ਹੀ ਪੈਕਟ ਵਿੱਚ ਬੰਦ ਕਰਕੇ ਇੱਕ ਨਹੀਂ ਅੱਧਾ ਆਲੂ ਹੋਣਾ ਉਹ ਚਿਪਸ ਦਾ ਪੈਕਟ ਤੁਸੀਂ ਵੇਖ ਲਓ 25 ਰੁਪਏ ਦਾ ਹੁੰਦਾ ਵਾ ਤੇ ਤੁਸੀਂ ਦੱਸੋ ਵੀ ਸਾਨੂੰ ਕੀ ਫਾਇਦਾ ਹੋਇਆ ਸਾਡੀਆਂ ਫਸਲਾਂ ਨੇ ਸਾਨੂੰ 6-6 ਮਹੀਨੇ ਲੱਗ ਜਾਂਦੇ ਨੇ ਪਰ ਸਾਨੂੰ ਫਸਲਾਂ ਦਾ ਰੇਟ ਨਹੀਂ ਪੂਰਾ ਦਿੱਤਾ ਜਾ ਰਿਹਾ